ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸਾਨੂੰ ਬੜੀ ਵੱਡੀ ਸਿੱਖਿਆ ਦਿੰਦੀ ਹੈ। ਉਹਨਾਂ ਦੇ ਬਚਨ ਸਾਡੇ ਵਾਸਤੇ ਬੜੇ ਅਮੁੱਲੇ ਹੈ ਅਤੇ ਉਹਨਾਂ ਦੀਆਂ ਸਾਖੀਆਂ ਸਾਨੂੰ ਜੀਵਨ ਵਿੱਚ ਜੀਵਨ ਜਿਉਣ ਦੀ ਤਾਕਤ ਦੱਸਦੀਆਂ ਹਨ ਅਤੇ ਜੀਵਨ ਵਿੱਚ ਕਿਵੇਂ ਰਹਿਣਾ ਹੈ, ਇਹ ਸਭ ਕੁਝ ਆਪਾਂ ਨੂੰ ਸਿਖਾਉਂਦੀਆਂ ਹਨ। ਸੰਗਤ ਜੀ, ਅੱਜ ਆਪਾਂ ਸਾਖੀ ਸਰਵਣ ਕਰਾਂਗੇ। ਸੰਗਤ ਜੀ, ਇੱਕ ਸ਼ੇਰ ਦੀ ਸਾਖੀ ਹੈ ਜੋ ਇੱਕ ਖੂੰਖਾਰ ਜਾਨਵਰ ਹੈ, ਪਰ ਉਹ ਗੁਰੂ ਨਾਨਕ ਦੇ ਸਾਹਮਣੇ ਆ ਕੇ ਗੁਰੂ ਨਾਨਕ ਦਾ ਸੇਵਕ ਬਣ ਜਾਂਦਾ ਹੈ। ਉਹ ਸੇਵਕ ਕਿਵੇਂ ਬਣਦਾ ਹੈ, ਆਪਾਂ ਸਾਰੀ ਸਾਖੀ ਵਿੱਚ ਸੁਣ ਕੇ ਆਪਾਂ ਨੂੰ ਪਤਾ ਲੱਗੇਗਾ ਕਿ ਉਹ ਗੁਰੂ ਨਾਨਕ ਦਾ ਸੇਵਕ ਕਿਉਂ ਬਣਿਆ ਹੈ। ਆਓ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਵਾਸਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਆਓ ਆਪਾਂ ਸਾਖੀ ਸਰਵਣ ਕਰੀਏ। ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਦੇ ਸਾਥੀ ਭਾਈ ਮਰਦਾਨਾ ਜੀ। ਗੁਰੂ ਪਾਤਸ਼ਾਹ ਇਸ ਸੰਸਾਰ ਦੀ ਯਾਤਰਾ ਕਰਦੇ ਹੋਏ ਆਪਣੀਆਂ ਉਦਾਸੀਆਂ ਯਾਤਰਾ ਦੇ ਦੌਰਾਨ ਦੂਰ ਦਰਾਜੇ ਦੀ ਇਲਾਕਾ ਇਲਾਕਿਆਂ ਵਿੱਚ ਜਾ ਕੇ ਸੰਗਤਾਂ ਨੂੰ ਤਾਰਨਾ ਕਰਦੇ ਸਨ, ਸੰਗਤਾਂ ਨੂੰ ਸੱਚ ਦਾ ਨਾਮ ਜਪਾਉਂਦੇ ਸਨ। ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਅਤੇ ਅੱਜ ਪਾਤਸ਼ਾਹ ਇਸ ਸੰਸਾਰ ਨੂੰ ਤਾਰਦੇ ਤਾਰਦੇ ਪਾਤਸ਼ਾਹ ਇੱਕ ਜੰਗਲ ਦੇ ਰਸਤੇ ਵਿੱਚੋਂ ਜਾ ਰਹੇ ਸਨ। ਸੰਗਤ ਜੀ, ਉਸ ਜੰਗਲ ਦਾ ਰਸਤਾ ਬੜਾ ਭਿਆਨਕ ਹੈ। ਚਾਰੇ ਪਾਸੇ ਵੱਡੇ ਵੱਡੇ ਦਰਖਤ ਹਨ ਤੇ ਪੰਛੀਆਂ ਦੀ ਚੁੱਪਚਾਪ ਆਵਾਜ਼ ਆ ਰਹੀ ਹੈ ਥੋੜ੍ਹੀ ਥੋੜ੍ਹੀ ਅਤੇ ਠੰਡੀ ਹਵਾ ਵੀ ਚੱਲ ਰਹੀ ਹੈ। ਬੜੀ ਅਜੀਬ ਜਿਹਾ ਡਰ ਲੱਗ ਰਿਹਾ ਹੈ ਭਾਈ ਮਰਦਾਨੇ ਜੀ ਨੂੰ। ਉਸ ਵੇਲੇ ਭਾਈ ਮਰਦਾਨਾ ਜੀ ਨੇ ਕਿਹਾ, ਮਹਾਰਾਜ, ਹੌਲੀ ਜਿਹੀ ਆਵਾਜ਼ ਵਿੱਚ ਦੱਸਿਆ, ਮਹਾਰਾਜ ਸਤਿਗੁਰੂ ਜੀ, ਇਹ ਜੰਗਲ ਕਿੰਨਾ ਭਿਆਨਕ ਲੱਗ ਰਿਹਾ ਹੈ, ਚਾਰੇ ਪਾਸੇ ਸੁੰਨਸਾਨ ਹੈ ਮਹਾਰਾਜ, ਪਾਤਸ਼ਾਹ, ਮੈਨੂੰ ਇਹ ਜੰਗਲ ਕੁਝ ਠੀਕ ਨਹੀਂ ਲੱਗਦਾ ਪਾਤਸ਼ਾਹ, ਇੱਥੇ ਜਾਨਵਰ ਹੋ ਸਕਦੇ ਨੇ ਪਾਤਸ਼ਾਹ, ਆਪਾਂ ਨੂੰ ਖਾ ਜਾਣਗੇ ਮਹਾਰਾਜ। ਪਾਤਸ਼ਾਹ, ਆਪਾਂ ਰਸਤਾ ਬਦਲ ਦਿੰਦੇ ਹਾਂ, ਆਪਾਂ ਰਸਤਾ ਹੋਰ ਕੋਈ ਵੇਖ ਲੈਂਦੇ ਹਾਂ। ਉਸ ਵੇਲੇ ਗੁਰੂ ਨਾਨਕ ਦੇਵ ਜੀ ਮੁਸਕਰਾਏ ਅਤੇ ਬੜੀ ਸ਼ਾਂਤੀ ਨਾਲ ਬੋਲੇ ਕਿ ਮਰਦਾਨਿਆ, ਜਿੱਥੇ ਅਕਾਲ ਪੁਰਖ ਦਾ ਨਾਮ ਵਸਦਾ ਹੈ ਨਾ, ਉੱਥੇ ਡਰ ਦਾ ਕੋਈ ਟਿਕਾਣਾ ਨਹੀਂ ਹੈ, ਉੱਥੇ ਸਿਰਫ ਰੱਬ ਦਾ ਨਾਮ ਹੀ ਵਸ ਸਕਦਾ ਹੈ। ਪਾਤਸ਼ਾਹ ਐਵੇਂ ਦੀਆਂ ਗੱਲਾਂ ਕਰਦੇ ਕਰਦੇ ਪਾਤਸ਼ਾਹ ਕਹਿੰਦੇ, ਮਰਦਾਨਿਆ, ਵਾਹਿਗੁਰੂ ਵਾਹਿਗੁਰੂ ਬੋਲਦਾ ਸਾਡੇ ਪਿੱਛੇ ਪਿੱਛੇ ਤੁਰਿਆ ਆਵੋ। ਗੁਰੂ ਪਾਤਸ਼ਾਹ ਥੋੜ੍ਹੀ ਜਿਹੀ ਵਾਟ ਗਏ ਹਨ ਤੇ ਇੱਕ ਅਚਾਨਕ ਜਿਹੀ ਆਵਾਜ਼ ਆਉਂਦੀ ਹੈ, ਇੱਕ ਗੂੰਜ ਪੈਂਦੀ ਹੈ ਬੜੀ ਗੁਰਹਾਟ ਦੀ। ਤੇ ਭਾਈ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਤੁਹਾਨੂੰ ਕੋਈ ਆਵਾਜ਼ ਸੁਣੀ ਹੈ? ਪਾਤਸ਼ਾਹ ਕਹਿੰਦੇ, ਮਰਦਾਨਿਆ, ਵਾਹਿਗੁਰੂ ਵਾਹਿਗੁਰੂ ਬੋਲਦਾ ਸਾਡੇ ਪਿੱਛੇ ਪਿੱਛੇ ਤੁਰਿਆ ਆਵੋ। ਉਸ ਵੇਲੇ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਤੁਸੀਂ ਮੇਰੀ ਗੱਲ ਮੰਨੋ, ਆਪਾਂ ਮੌਤ ਦੇ ਮੂੰਹ 'ਚ ਜਾ ਰਹੇ ਹਾਂ ਪਾਤਸ਼ਾਹ, ਆਪਾਂ ਰਸਤਾ ਬਦਲ ਲਈਏ। ਉਸ ਤੋਂ ਬਾਅਦ ਗੁਰੂ ਜੀ ਥੋੜ੍ਹੀ ਜਿਹੀ ਅੱਗੇ ਗਏ ਹਨ ਸੰਗਤ ਜੀ, ਉਸੇ ਤਰ੍ਹਾਂ ਇੱਕ ਬੜੀ ਵੱਡੀ ਫਿਰ ਆਵਾਜ਼ ਆਈ ਹੈ, ਇੱਕ ਗੂੰਜ ਉੱਠੀ ਹੈ ਗੁਰਹਾਟ ਦੀ। ਤੇ ਉਸ ਵੇਲੇ ਭਾਈ ਮਰਦਾਨਾ ਇੱਕਦਮ ਰੁਕ ਗਿਆ ਹੈ ਤੇ ਕਹਿਣ ਲੱਗਿਆ, ਮਹਾਰਾਜ, ਆ ਜਿਹੜੀ ਆਵਾਜ਼ ਆਈ ਹੈ ਨਾ ਪਾਤਸ਼ਾਹ, ਇਹ ਕੋਈ ਵੱਡੇ ਜਾਨਵਰ ਦੀ ਹੈ, ਖੂੰਖਾਰ ਜਾਨਵਰ ਪਾਤਸ਼ਾਹ, ਆਪਾਂ ਨੂੰ ਖਾ ਜਾਵੇਗਾ, ਆਪਾਂ ਰਸਤਾ ਬਦਲ ਲਈਏ ਮਹਾਰਾਜ ਜੀ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਤੂੰ ਡਰ ਨਾ, ਸਾਡੇ ਪਿੱਛੇ ਪਿੱਛੇ ਤੁਰਿਆ ਆਵੋ। ਥੋੜ੍ਹੀ ਜਿਹੀ ਵਾਟ ਗਏ ਗੁਰੂ ਨਾਨਕ ਪਾਤਸ਼ਾਹ, ਅੱਗੇ ਇੱਕ ਬੜਾ ਵੱਡਾ ਝਾੜੀਆਂ ਹਨ, ਬੜਾ ਵੱਡਾ ਜੰਗਲ ਸੰਘਣਾ, ਜਿੱਥੇ ਬੜੇ ਦਰਖਤ ਇਕੱਠੇ ਹਨ। ਉਹਨਾਂ ਵਿੱਚੋਂ ਇੱਕ ਬੜਾ ਵੱਡਾ ਸ਼ੇਰ ਨਿਕਲਦਾ ਹੈ। ਉਸੇ ਵੇਲੇ ਭਾਈ ਮਰਦਾਨਾ ਜੀ ਡਰ ਕੇ ਗੁਰੂ ਨਾਨਕ ਪਾਤਸ਼ਾਹ ਦੇ ਪਿੱਛੇ ਆ ਕੇ ਖੜ੍ਹ ਜਾਂਦੇ ਹਨ ਅਤੇ ਕਹਿਣ ਲੱਗੇ, ਮਹਾਰਾਜ, ਮੈਂ ਤੁਹਾਨੂੰ ਕਿਹਾ ਸੀ ਨਾ ਪਾਤਸ਼ਾਹ ਕਿ ਇਹ ਜਿਹੜੀ ਆਵਾਜ਼ ਆ ਰਹੀ ਹੈ ਕੋਈ ਵੱਡੇ ਜਾਨਵਰ ਦੀ ਹੈ। ਉਸ ਵੇਲੇ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ, ਮਰਦਾਨਿਆ, ਡਰਦਾ ਕਿਉਂ ਹੈ? ਚੁੱਪ ਕਰਕੇ ਖੜ੍ਹਾ ਰਹਿ। ਉਸ ਵੇਲੇ ਸਤਿਗੁਰੂ ਨਾਨਕ ਹੁਣ ਚੁੱਪ ਕਰਕੇ ਖੜ੍ਹ ਗਏ ਹਨ। ਉਹਨਾਂ ਕੋਲੇ ਕੋਈ ਹਥਿਆਰ ਨਹੀਂ ਹੈ, ਉਹਨਾਂ ਕੋਲੇ ਕੋਈ ਸਾਧਨ ਨਹੀਂ ਹੈ ਆਪਣੇ ਬਚਾਉਣ ਦਾ, ਪਰ ਗੁਰੂ ਨਾਨਕ ਦੇਵ ਜੀ ਬਿਲਕੁਲ ਖੜ੍ਹੇ ਹਨ ਸ਼ਾਂਤ।
ਪਰ ਭਾਈ ਮਰਦਾਨਾ ਬਿਲਕੁਲ ਡਰਿਆ ਹੋਇਆ ਹੈ। ਸ਼ੇਰ ਗੁਰੂ ਜੀ ਦੇ ਬਿਲਕੁਲ ਨੇੜੇ ਆ ਜਾਂਦਾ ਹੈ ਸੰਗਤ ਜੀ, ਅਤੇ ਸਾਰੇ ਜੰਗਲ ਦੇ ਜਾਨਵਰ ਚੁੱਪਚਾਪ ਛਾ ਗਈ ਹੈ। ਉਸ ਪਲ ਗੁਰੂ ਨਾਨਕ ਦੇਵ ਜੀ ਨੇ ਸ਼ੇਰ ਵੱਲ ਵੇਖਿਆ ਹੈ, ਨਜ਼ਰਾਂ ਅੱਖਾਂ ਨਾਲ ਵੇਖਿਆ ਪਾਤਸ਼ਾਹ ਜੀ ਨੇ ਉਹਦੇ ਵੱਲ, ਆਪਣੇ ਪਾਤਸ਼ਾਹ ਨਜ਼ਰ ਕੀਤੀ ਹੈ ਸ਼ੇਰ ਵੱਲ, ਤੇ ਸ਼ੇਰ ਬਿਲਕੁਲ ਸ਼ਾਂਤ ਹੋ ਗਿਆ। ਉਸ ਵੇਲੇ ਸ੍ਰੀ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ, ਮਰਦਾਨਿਆ, ਵਾਹਿਗੁਰੂ ਵਾਹਿਗੁਰੂ ਕਰਦਾ ਰਹੋ। ਪਰ ਮਰਦਾਨਾ ਬੜਾ ਡਰਿਆ ਹੋਇਆ ਹੈ। ਉਸ ਵੇਲੇ ਗੁਰੂ ਜੀ ਨੇ ਹੌਲੀ ਆਵਾਜ਼ ਵਿੱਚ ਆਖਿਆ ਹੈ ਕਿ ਹੇ ਅਕਾਲ ਪੁਰਖ, ਇਹ ਰਚਨਾ ਤੇਰੀ ਹੈ, ਤੂੰ ਵੀ ਉਸ ਦਾ ਹੀ ਬਣਾਇਆ ਹੋਇਆ। ਉਹ ਸ਼ੇਰ ਨੂੰ ਮਹਾਰਾਜ ਕਹਿੰਦੇ ਹਨ, ਭਾਈ ਤੂੰ ਵੀ ਇੱਕ ਰੱਬ ਦਾ ਜੀਵ ਹੈ, ਹਿੰਸਾ ਕਿਉਂ ਕਰਦਾ ਹੈ, ਸਾਡੇ ਮਰਦਾਨੇ ਨੂੰ ਕਿਉਂ ਡਰਾਉਣਾ ਹੈ? ਇਹ ਸੁਣ ਕੇ ਇੱਕ ਅਚਰਜ ਜਿਹੀ ਘਟਨਾ ਵਾਪਰੀ ਹੈ। ਜਿਸ ਸ਼ੇਰ ਤੋਂ ਸਾਰਾ ਜੰਗਲ ਡਰਦਾ ਸੀ ਨਾ ਸੰਗਤ ਜੀ, ਉਹ ਸ਼ੇਰ ਅਚਾਨਕ ਸ਼ਾਂਤ ਹੋ ਗਿਆ ਹੈ, ਬਿਲਕੁਲ ਸ਼ਾਂਤ ਹੋ ਗਿਆ ਹੈ। ਉਸ ਨੇ ਆਪਣਾ ਸਿਰ ਝੁਕਾਇਆ ਹੈ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਅਤੇ ਮੱਥਾ ਟੇਕ ਦਿੱਤਾ। ਉਸ ਵੇਲੇ ਭਾਈ ਮਰਦਾਨਾ ਜੀ ਇਹ ਵੇਖ ਕੇ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ ਤੇ ਉਹ ਕਹਿਣ ਲੱਗੇ, ਮਹਾਰਾਜ ਸਤਿਗੁਰੂ ਜੀ, ਇਹ ਕੀ ਕਰਾਮਾਤ ਹੈ? ਇਹ ਇੱਕ ਸ਼ੇਰ ਹੈ ਖੂੰਖਾਰ, ਇਹ ਇੱਕ ਮਾਸਾਹਾਰ ਜਾਨਵਰ ਹੈ। ਇਹ ਪਾਤਸ਼ਾਹ ਨੇ ਆਪਾਂ ਨੂੰ ਤੁਹਾਨੂੰ ਮੱਥਾ ਟੇਕ ਦਿੱਤਾ, ਪਾ ਤੁਹਾਡਾ ਸੇਵਕ ਬਣ ਗਿਆ ਹੈ। ਗੁਰੂ ਜੀ ਨੇ ਕਿਹਾ, ਮਰਦਾਨਿਆ, ਇਹ ਕੋਈ ਕਰਾਮਾਤ ਨਹੀਂ ਹੈ ਮਰਦਾਨਿਆ, ਇਹ ਨਾਮ ਦੀ ਤਾਕਤ ਹੈ। ਜਿੱਥੇ ਪ੍ਰੇਮ ਹੈ ਉੱਥੇ ਹਿੰਸਾ ਮਰ ਜਾਂਦੀ ਹੈ, ਉੱਥੇ ਪ੍ਰੇਮ ਹੈ, ਜਿੱਥੇ ਪ੍ਰੇਮ ਹੈ ਉੱਥੇ ਗੁੱਸਾ ਕ੍ਰੋਧ ਸ਼ਾਂਤ ਹੋ ਜਾਂਦਾ ਹੈ। ਸ਼ੇਰ ਕੁਝ ਪਲ ਗੁਰੂ ਜੀ ਦੇ ਕੋਲ ਬੈਠਾ ਰਿਹਾ, ਜਿਵੇਂ ਕੋਈ ਸੇਵਕ ਆਪਣੇ ਮਾਲਕ ਦੇ ਕੋਲ ਬੈਠ ਜਾਂਦਾ ਹੈ। ਫਿਰ ਉਹ ਸ਼ੇਰ ਹੌਲੀ ਹੌਲੀ ਜੰਗਲ ਵੱਲ ਮੁੜ ਗਿਆ, ਪਰ ਹੁਣ ਉਸ ਦੀ ਚਾਲ ਵਿੱਚ, ਗਰਜ ਵਿੱਚ ਉਹ ਸ਼ਾਂਤੀ, ਉਹ ਤਾਕਤ ਨਹੀਂ ਰਹੀ, ਉਹ ਬਿਲਕੁਲ ਸ਼ਾਂਤ ਇੱਕ ਉਸ ਤੋਂ ਬਾਅਦ ਭਾਈ ਮਰਦਾਨਾ ਜੀ ਨੇ ਪੁੱਛਿਆ, ਸਤਿਗੁਰੂ ਜੀ, ਜੇ ਸ਼ੇਰ ਵੀ ਬਦਲ ਸਕਦਾ ਹੈ ਤਾਂ ਇਨਸਾਨ ਕਿਉਂ ਨਹੀਂ ਬਦਲ ਸਕਦਾ? ਉਸ ਵੇਲੇ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਹੈ, ਬਚਨ ਕੀਤਾ ਹੈ ਮੁਖ ਵਿੱਚੋਂ ਕਿ ਮਰਦਾਨਿਆ, ਜਦੋਂ ਮਨੁੱਖ ਆਪਣੇ ਹੰਕਾਰ ਦੇ ਅੰਦਰਲੇ ਸ਼ੇਰ ਨੂੰ, ਭਾਵ ਕਿ ਕ੍ਰੋਧ ਨੂੰ, ਲੋਭ ਨੂੰ ਖਤਮ ਕਰ ਲੈਂਦਾ ਹੈ ਨਾ, ਤੇ ਉੱਚਾ ਸੱਚਾ ਇਨਸਾਨ ਬਣ ਜਾਂਦਾ ਹੈ। ਤੇ ਗੁਰੂ ਨਾਨਕ ਜੀ ਕਹਿਣ ਲੱਗੇ, ਇਹ ਸਾਖੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਕਹਿਣ ਲੱਗੇ ਕਿ ਜਿਹੜਾ ਆਪਣੇ ਮਨ ਦੀ ਸ਼ਾਂਤੀ, ਆਪਣੇ ਕ੍ਰੋਧ ਨੂੰ, ਆਪਣੇ ਹੰਕਾਰ ਨੂੰ ਆਪਣੇ ਆਪਣੇ ਵਸ਼ ਵਿੱਚ ਰੱਖਦਾ, ਆਪਣੇ ਕਾਬੂ ਵਿੱਚ ਰੱਖਦਾ ਹੈ ਨਾ, ਉਹ ਬੰਦਾ ਇਨਸਾਨ ਸੱਚਾ ਸੁੱਚਾ ਜੀਵਨ ਬਤੀਤ ਕਰਦਾ ਹੈ। ਨਾਮ ਵਿੱਚ ਅਸੀਸ ਤਾਕਤ ਹੈ। ਪ੍ਰੇਮ ਹਿੰਸਾ ਨੂੰ ਮਿਟਾ ਦਿੰਦਾ ਹੈ। ਡਰ ਸਿਰਫ ਅਗਿਆਨਤਾ ਦਾ ਹੈ। ਅਕਾਲ ਪੁਰਖ ਦੀ ਯਾਦ ਨਾਲ ਅਸੰਭਵ ਕੰਮ ਵੀ ਅਸੰਭਵ ਹੋ ਜਾਂਦਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਸ਼ੇਰ ਨੂੰ ਵੀ ਸੇਵਕ ਬਣਾ ਦਿੱਤਾ ਅਤੇ ਸਾਨੂੰ ਸਿੱਖਿਆ ਮਿਲਦੀ ਹੈ ਕਿ ਨਾ ਕੋਈ ਵੈਰੀ ਨਹੀਂ ਬੇਗਾਨਾ। ਪਾਤਸ਼ਾਹ ਕਹਿੰਦੇ, ਭਾਈ ਨਾਮ ਜਪਿਆ ਕਰੋ, ਨਾਮ ਸੁਣਿਆ ਕਰੋ, ਨਾਮ ਦੀ ਆਰਾਧਨਾ ਕਰਨੀ ਹੈ, ਆਪਣਾ ਜੀਵਨ ਸੁੱਚਾ ਸੱਚਾ ਬਣਾਓ। ਇਹ ਸਾਖੀ ਆਪਾਂ ਨੂੰ ਸਿੱਖਿਆ ਦਿੰਦੀ ਹੈ ਕਿ ਸਭ ਨਾਲ ਪ੍ਰੇਮ ਕਰੋ, ਕ੍ਰੋਧ ਮਿਟਾਓ, ਆਪਣਾ ਹੰਕਾਰ ਛੱਡੋ, ਆਪਣੀ ਹਉਮੈ ਛੱਡੋ ਤੇ ਸੱਚਾ ਸੁੱਚਾ ਜੀਵਨ ਬਣਾਈਏ ਆਪਾਂ। ਤੇ ਪਾਤਸ਼ਾਹ ਕਹਿੰਦੇ, ਭਾਈ ਸੰਗਤਾਂ ਦੀ ਸੇਵਾ ਕਰਿਆ ਕਰੋ, ਨਾਮ ਜਪਿਆ ਕਰੋ, ਦਸਵਾਂ ਦਸਵੰਧ ਕੱਢਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।